ਆ ਵੀਰੋ, PUNJAB ਚ ਅੱਜ ਫਿਰ ਗੜੇਮਾਰੀ ਹੋ ਰਹੀ ਆ। ਆ ਦੇਖੋ ਕਿਵੇਂ ਗੜੇ ਪੈ ਰਹੇ ਆ ਤੇ ਕੀ ਬਣੂ ਕਿਸਾਨਾਂ ਦਾ, ਸਮਝ ਨਹੀਂ ਆਉਂਦੀ। ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਜੇ ਇਦਾਂ ਹੀ ਗੜੇ ਪੈ ਗਏ ਤੇ ਕਣਕਾਂ ਪੱਕੀਆਂ ਤੇ ਕਣਕਾਂ ਦਾ ਸਤਿਆਨਾਸ਼ ਹੋ ਜਾਣਾ ਵੀਰੋ, ਕਣਕਾਂ ਦਾ। ਦੇਖੋ ਕਾਰ ਦੇ ਉੱਪਰ ਕਿਵੇਂ ਗੜੇ ਡਿੱਗ ਰਹੇ ਆ ਵੀਰੋ, ਆ ਦੇਖੋ ਤੁਹਾਡੇ ਸਾਹਮਣੇ। ਤੇ ਇਹ ਜੇ ਇਦਾਂ ਹੀ ਪੈਂਦਾ ਰਿਹਾ ਤੇ ਫੇਰ ਕਿਸਾਨਾਂ ਦਾ ਕੀ ਹਾਲ ਹੋਊ। ਆ ਦੇਖੋ ਤੁਹਾਡੇ ਸਾਹਮਣੇ ਕਿਵੇਂ ਡਿੱਗ ਰਹੇ ਆ ਗੜੇ। ਇਹ ਬੜਾ ਰੱਬ ਦਾ ਪ੍ਰਕੋਪ ਆ PUNJAB ਤੇ ਵੀਰੋ, ਇਹ ਬੜਾ ਮਾੜਾ ਪ੍ਰਕੋਪ ਆ। ਆ ਦੇਖੋ, ਲਓ, ਆ ਦੇਖੋ ਗੜੇ ਕਿਵੇਂ ਪਏ ਆ, ਕਿਵੇਂ ਡਿੱਗ ਰਹੇ ਗੜੇ ਹੈਂ। ਆਹ ਦੇਖੋ ਗੜੇ ਪਏ ਆ, ਦੀਂਹਦੇ ਤੁਹਾਨੂੰ ਗੜੇ? ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਪਏ ਗੜੇ। ਇਹ ਬੜਾ ਮਾੜਾ ਹਾਲ ਆ PUNJAB ਦਾ ਵੀਰੋ, ਬੜਾ ਮਾੜਾ ਹਾਲ ਆ PUNJAB ਦਾ। ਬੜੇ ਕਿਸਾਨਾਂ ਦਾ ਕੀ ਬਣੂ ਜੇ ਇਦਾਂ ਹੀ ਗੜੇ ਪੈਂਦੇ ਰਹੇ ਤੇ। ਫਿਰ ਡਿੱਗਣੇ ਸ਼ੁਰੂ ਹੋ ਗਏ, ਫਿਰ ਡਿੱਗਣੇ ਸ਼ੁਰੂ ਹੋ ਗਏ, ਫਿਰ ਡਿੱਗਣੇ ਸ਼ੁਰੂ ਹੋ ਗਏ ਆ। ਕਰੀਂ ਮਾੜੀ ਜਿਹੀ, ਕਰੀਂ, ਕਰੀਂ, ਕਰੀਂ।
ਮੇਰਾ ਨਾ ਵਿੱਚ ਆਵੇ ਭਾਈ।
ਫੇਰ ਡਿੱਗਣੇ ਸ਼ੁਰੂ ਹੋ ਗਏ, ਫੇਰ ਡਿੱਗਣੇ ਸ਼ੁਰੂ ਹੋ ਗਏ। ਓਹੋ, ਇਹ ਤੇ ਬੜਾ ਮਾੜਾ ਬਈ, ਬੜਾ ਮਾੜਾ। ਦੱਸੋ, ਹੋ ਹੋ ਹੋ। ਆਹ ਦੇਖੋ ਕਿਵੇਂ ਡਿੱਗ ਰਹੇ। ਧਰਮ ਛੱਡੀ, ਛੱਡੀ, ਛੱਡ ਦੇ। ਆਹ ਦੇਖੋ, ਓਹੋ, ਦੱਸ ਹੈਂ, ਗੜੇ ਤੇ ਗੜੇ ਡਿੱਗੀ ਜਾ ਰਹੇ ਆ, ਗੜੇ ਤੇ ਗੜੇ ਡਿੱਗੀ ਜਾ ਰਹੇ ਆ।